ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ ਵਲੌਗਸ ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਹੈ? ਸਵੇਰ ਦੇ ਬਸ ਕੰਮ ਧੰਦੇ ਸ਼ੁਰੂ ਹੋ ਗਏ, ਆਪਣੀ ਡਿਊਟੀ ਸਵੇਰੇ ਉੱਠਦਿਆਂ ਸਾਰ ਹੀ ਸ਼ੁਰੂ ਹੋ ਜਾਂਦੀ ਹੈ ਡਿਊਟੀ। ਤਾਂ ਪ੍ਰਭ ਨੂੰ ਸਕੂਲ ਭੇਜਤਾ ਸੀ ਇਸ ਟਾਈਮ 'ਤੇ, 7:15 ਦਾ ਟਾਈਮ ਸੀਗਾ। ਬਸ ਤੜਕਾ ਲਾ ਰਹੀ ਸੀ ਰੋਜ਼ ਦੀ ਤਰ੍ਹਾਂ ਬਸ ਸਬਜ਼ੀ ਨੂੰ। ਸਬਜ਼ੀ ਅੱਜ ਬਣਾਉਣੀ ਸੀਗੀ ਮਿਕਸ ਵੈਜ। ਪਿਆਜ਼ ਲਸਣ ਭੁੰਨ ਲੈਂਦੇ ਹਾਂ ਅਤੇ ਅੱਜ ਜੀਰੇ ਦਾ ਤੜਕਾ ਨਹੀਂ ਲਗਾਇਆ ਗਾ, ਅੱਜ ਕਲੌਂਜੀ ਅਤੇ ਸੁੱਕੇ ਮੇਥਿਆਂ ਦਾ ਤੜਕਾ ਲਗਾਇਆ। ਅਤੇ ਸਬਜ਼ੀ ਸ਼ਿਮਲਾ ਮਿਰਚ, ਗਾਜਰ, ਫੁੱਲ ਗੋਭੀ ਸੀ, ਗੰਢ ਗੋਭੀ ਸੀਗੀ ਅਤੇ ਨਾਲ ਆਲੂ ਪਾ ਲਏ ਸੀ ਅਤੇ ਬਰੈਂਜਲ ਪਾ ਲਿਆ ਸੀ ਅਤੇ ਮੂਲੀ ਇੱਕ ਕੱਟ ਕੇ ਉਹ ਪਾਈ ਸੀਗੀ। ਮਿਕਸ ਵੈਜ ਬਣਾਉਂਗੀ ਅੱਜ। ਤੜਕਾ ਭੁੰਨ ਕੇ ਬਸ ਅਤੇ ਉਸ ਤੋਂ ਬਾਅਦ ਜਿੰਨਾ ਕੁ ਟਾਈਮ ਹੋਇਆ ਰੋਟੀ ਲੱਗਣ ਤੋਂ ਪਹਿਲਾਂ ਅਤੇ ਕੋਈ ਹੋਰ ਕੰਮ ਦੇਖ ਲਾਂਗੇ ਜਿਹੜਾ ਹੋਇਆ। ਬਸ ਸਵੇਰ ਵੇਲੇ ਤਾਂ ਐਂ ਹੁੰਦਾ ਵੀ ਜਿਹੜਾ ਕੰਮ ਹੁੰਦਾ ਜਲਦੀ ਅਤੇ ਕਰ ਲਈਏ। ਸਬਜ਼ੀ ਪਹਿਲਾਂ ਕਈ ਵਾਰੀ ਮੈਂ ਸੰਦੇਹਾ ਵੀ ਬਣਾ ਲੈਂਦੀ ਸੀਗੀ ਪ੍ਰਭ ਨੂੰ ਭੇਜਣ ਤੋਂ ਪਹਿਲਾਂ, ਫਿਰ ਹੁਣ ਐਂ ਹੋ ਗਿਆ ਵੀ ਚਲੋ ਪ੍ਰਭ ਨੇ ਜਦੋਂ ਟਿਫਨ ਹੀ ਨਹੀਂ ਲੈ ਕੇ ਜਾਣਾ ਅਤੇ ਬਾਅਦ ਦੇ ਵਿੱਚ ਹੀ ਬਣਾ ਲਾਂਗੇ। ਤੜਕਾ ਭੁੱਜ ਗਿਆ ਸੀ ਅਤੇ ਸਬਜ਼ੀਆਂ ਜਿਹੜੀਆਂ ਕੱਟ ਕੇ ਰੱਖੀਆਂ ਸੀ ਅਤੇ ਪਾ ਦਿੰਦੇ ਹਾਂ ਇਸ ਦੇ ਵਿੱਚ ਅਤੇ ਇਸ ਨੂੰ ਮਿਕਸ ਕਰਕੇ ਅਤੇ ਕੇਰਾਂ 5 ਕੁ ਮਿੰਟ ਮੀਡੀਅਮ ਗੈਸ 'ਤੇ ਢੱਕ ਕੇ ਅਤੇ ਐਂ ਪਕਾ ਲਾਂਗੇ। ਮਸਾਲੇ ਬਾਅਦ ਦੇ ਵਿੱਚ ਪਾਉਂਗੀ ਮੈਂ। ਅਤੇ ਉਹਨੇ ਮੈਂ ਰੂਮ ਦੇ ਵਿੱਚ ਆ ਗਈ ਸੀ, ਮੈਨੂੰ ਐਂ ਸੀ ਵੀ ਚਲੋ ਸਬਜ਼ੀ ਨੂੰ ਸੇਕ ਲੱਗਦਾ ਜਿੰਨੇ ਅਤੇ ਰੂਮ ਸੈੱਟ ਕਰ ਦਿੰਦੇ ਹਾਂ, ਕੰਬਲ ਚੱਕ ਕੇ ਅਤੇ ਬੈੱਡ ਸ਼ੀਟ ਝਾੜ ਕੇ ਵਿਛਾ ਦੂੰਗੀ। ਦੂਸਰੇ ਰੂਮ ਨੂੰ ਤਾਂ ਬਾਅਦ ਦੇ ਵਿੱਚ ਸੈੱਟ ਕਰੂੰਗੀ, ਉੱਧਰ ਅਰਮਾਨ ਪੜ੍ਹਾਈ ਕਰ ਰਿਹਾ ਸੀਗਾ ਅਤੇ ਬਸ ਇੱਧਰਲਾ ਰੂਮ ਸੈੱਟ ਕਰ ਦਿੰਦੇ ਹੈਗੇ। ਬਸ ਜਿਵੇਂ ਵੀ ਕੰਮ ਦਾ ਲੋਟ ਲੱਗਦਾ ਮੈਂ ਉਸ ਹਿਸਾਬ ਨਾਲ ਕਰ ਲੈਂਦੀ ਹਾਂ, ਕੋਈ ਪੱਕਾ ਰੂਟੀਨ ਨਹੀਂ ਡੇਲੀ ਦਾ। ਬਸ ਰੋਟੀ ਸਬਜ਼ੀ ਦਾ ਤਾਂ ਆਪਣਾ ਪੱਕਾ ਹੁੰਦਾ ਵੀ ਚਲੋ ਇਸ ਟਾਈਮ 'ਤੇ ਬਣਨੀ ਆ ਅਤੇ ਬਾਕੀ ਕਈ ਵਾਰੀ ਮੈਂ ਜਦੋਂ ਵੇਲੀ ਟਾਈਮ ਹੁੰਦਾ ਅਤੇ ਵਾਸ਼ਿੰਗ ਮਸ਼ੀਨ ਲਾ ਦੇਣੀ ਹੁੰਦੀ ਹਾਂ ਕਿਤੇ, ਬਸ ਜਿਹੜਾ ਮੈਨੂੰ ਕੰਮ ਲੋਟ ਲੱਗਦਾ ਜਿਵੇਂ ਉਸ ਹਿਸਾਬ ਨਾਲ ਕਰ ਲੈਂਦੀ ਹੁੰਦੀ ਹਾਂ। ਅਤੇ ਅੱਜ ਮੈਨੂੰ ਐਂ ਸੀ ਵੀ ਚਲੋ 5 ਕੁ ਮਿੰਟ ਜਿੰਨੇ ਸਬਜ਼ੀ ਨੂੰ ਸੇਕ ਲੱਗਦਾ ਗਾ ਅਤੇ ਉਨੇ ਮੈਂ ਬੈੱਡ ਸ਼ੀਟ ਝਾੜ ਕੇ ਵਿਛਾ ਦਿੰਦੀ ਹਾਂ, ਕੰਬਲ ਵਗੈਰਾ ਚੱਕ ਕੇ ਅਤੇ ਇੱਧਰੋਂ ਸੈੱਟ ਕਰਤਾ ਰੂਮ ਆਪਾਂ। ਅਤੇ ਬਸ ਹੁਣ ਜਾ ਕੇ ਉਸ ਤੋਂ ਬਾਅਦ ਅਤੇ ਮਸਾਲੇ ਪਾ ਦੂੰਗੀ ਸਬਜ਼ੀ ਦੇ ਵਿੱਚ, ਜਿਹੜਾ ਕੋਈ ਸਮਾਨ ਪਿਆ ਰੂਮ ਦੇ ਵਿੱਚ ਫਾਲਤੂ ਅਤੇ ਉਹਨੂੰ ਚੱਕ ਦੂੰਗੀ।
ਬੈੱਡ ਸ਼ੀਟ ਝਾੜ ਕੇ ਵਿਛਾਈ ਸੀ, ਸੈੱਟ ਕਰਤਾ ਸੀ ਰੂਮ ਅਤੇ ਬਸ ਉਸ ਤੋਂ ਬਾਅਦ ਹੁਣ ਸਬਜ਼ੀ ਦੇ ਵਿੱਚ ਮਸਾਲੇ ਪਾ ਦੂੰਗੀ। ਬਸ ਉਹੀ ਨੋਰਮਲ ਜਿਹੇ ਮਸਾਲੇ ਪਾਵਾਂਗੇ, ਹਲਦੀ, ਲਾਲ ਮਿਰਚ ਅਤੇ ਨਮਕ, ਅਤੇ ਮੀਡੀਅਮ ਗੈਸ 'ਤੇ ਸਬਜ਼ੀ ਨੂੰ ਪਕਾ ਲੂੰਗੀ ਮੈਂ। ਵਧੀਆ ਲੱਗਦੀ ਹੈ ਕਦੇ ਕਦੇ ਇੱਦਾਂ ਮਿਕਸ ਵੈਜ ਬਣਾਈ ਵੀ। ਮਿਕਸ ਕਰਕੇ ਚੰਗੀ ਤਰ੍ਹਾਂ ਅਤੇ ਢੱਕ ਕੇ ਪਕਾ ਲੂੰਗੀ ਮੈਂ ਇਸਨੂੰ। ਬਾਅਦ ਦੇ ਵਿੱਚ ਬਸ ਜਦੋਂ ਸਬਜ਼ੀ ਪੱਕਣ ਵਾਲੀ ਹੋਈ ਤਾਂ 1-2 ਮਿੰਟ ਬਿਨਾਂ ਢੱਕੇ ਪਕਾ ਲੂੰਗੀ ਇਸਨੂੰ। ਜਿੰਨੇ ਸਬਜ਼ੀ ਬਣੀ ਸੀ ਅਤੇ ਓਨੇ ਮੈਂ ਬਰਤਨ ਚੱਕਤੇ ਸੀਗੇ ਜਿਹੜੇ ਚਾਹ ਵਾਲੇ ਸੀਗੇ, ਅਤੇ ਬਾਕੀ ਸੁਬਾਹ ਪ੍ਰਭ ਨੂੰ ਪਰਾਠੇ ਬਣਾ ਕੇ ਦਿੱਤੇ ਸੀਗੇ। ਅਤੇ ਇਸ ਦੇ ਵਿੱਚ ਹੁਣ ਗਰਮ ਮਸਾਲਾ ਪਾ ਦੂੰ 1 ਚਮਚ। ਇਹ ਮਸਾਲਾ ਆਪਾਂ ਘਰੇ ਹੀ ਤਿਆਰ ਕੀਤਾ ਗਾ। ਇਸ ਦੀ ਵੀਡੀਓ ਆਪਾਂ ਪਾਤੀ ਆਪਣੇ ਚੈਨਲ 'ਤੇ, ਅਤੇ ਜੇਕਰ ਤੁਸੀਂ ਨਹੀਂ ਦੇਖੀ ਗਈ ਤਾਂ ਦੇਖ ਲਿਓ ਜਾ ਕੇ ਜੀ। ਬਸ ਉਸ ਤੋਂ ਬਾਅਦ ਰੋਟੀ ਬਣਾ ਲੂੰਗੀ ਮੈਂ। ਅਤੇ ਅੱਜ ਤਾਂ ਮੌਸਮ ਵੀ ਲੱਗਦਾ ਸੀਗਾ ਵੀ ਧੁੱਪ ਆਊਗੀ ਵਧੀਆ। ਕੱਲ੍ਹ ਵੀ ਵੈਸੇ ਲੱਗਦਾ ਸੀ ਸਵੇਰੇ, ਅਤੇ ਕੱਲ੍ਹ ਤਾਂ ਬੱਦਲਵਾਈ ਜਿਹੀ ਰਹੀ ਆ ਸਾਰਾ ਦਿਨ, ਕੱਲ੍ਹ ਤਾਂ ਨਹੀਂ ਆਈ ਚੰਗੀ ਤਰ੍ਹਾਂ ਧੁੱਪ। ਬਸ ਧੁੱਪ ਦਾ ਹੁਣ ਲਾਲਚ ਹੋ ਜਾਂਦਾ, ਐ ਹੁੰਦਾ ਵੀ ਕੱਪੜੇ ਜਿਹੜੇ ਵੀ ਧੋਤੇ ਜਾਂਦੇ ਧੋ ਦਈਏ। ਬਸ ਰੋਟੀ ਬਣਾ ਕੇ ਅਤੇ ਉਸ ਤੋਂ ਬਾਅਦ ਝਾੜੂ ਪੋਚੇ ਦਾ ਕੰਮ ਕਰ ਲੂੰਗੀ। ਵਾਸ਼ਿੰਗ ਮਸ਼ੀਨ ਲਾਉਣੀ ਆ, ਡੇਲੀ ਧੋ ਲਈਦੇ ਆ ਕੱਪੜੇ ਤਾਂ ਐਂ ਹੁੰਦਾ ਵੀ ਚਲੋ ਮੌਸਮ ਦਾ ਕੋਈ ਪਤਾ ਨਹੀਂ ਗਾ, ਸੁੱਕ ਜਾਂਦੇ ਹੈਗੇ। ਹੁਣ ਤਾਂ 2 ਦਿਨ ਹੋ ਗਏ ਕੱਪੜੇ, ਧੁੱਪ ਅੱਜ ਵੀ ਬਹੁਤ ਵਧੀਆ ਲੱਗ ਗਈ ਸੀਗੀ। ਅਤੇ ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ, ਆਪਾਂ ਨੂੰ ਫੁੱਲ ਸਪੋਰਟ ਕਰਦੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਅਤੇ ਸਾਥ ਬਣਾਈ ਰੱਖਣਾ ਜੀ। ਜੀ ਰੋਟੀ ਬਣਾ ਕੇ ਅਤੇ ਸਭ ਤੋਂ ਪਹਿਲਾਂ ਅਰਮਾਨ ਦੇ ਪਾਪਾ ਨੂੰ ਦੇ ਦਾਂਗੇ ਖਾਣ ਨੂੰ ਅਤੇ ਉਹਨਾਂ ਦਾ ਟਿਫਨ ਪਾ ਦਾਂਗੇ। ਰੋਟੀ ਟੁੱਕ ਦਾ ਕੰਮ ਸਾਰਾ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਬਸ ਕਿਚਨ ਕਲੀਨ ਕਰ ਦੂੰਗੀ। ਹੁਣ ਕੰਮ 'ਤੇ ਚਲੇ ਗਏ ਸੀ ਅਤੇ ਪਾਪਾ ਵੀ ਅਰਮਾਨ ਦੇ, ਅਤੇ ਸਮਾਨ ਬਸ ਜਿਹੜਾ ਹੈਗਾ ਕਿਚਨ ਦੇ ਵਿੱਚ ਫਰਿੱਜ 'ਚ ਰੱਖਣ ਵਾਲਾ ਫਰਿੱਜ 'ਚ ਰੱਖ ਦੂੰਗੀ, ਅਤੇ ਬਾਕੀ ਬਾਸਕਟ ਬਰਤਨ ਜਿਹੜੇ ਪਹਿਲਾਂ ਧੋ ਕੇ ਰੱਖੇ ਸੀ ਅਤੇ ਉਹਨਾਂ ਨੂੰ ਆਪੋ ਆਪਣੀ ਜਗ੍ਹਾ 'ਤੇ ਲਗਾ ਦੂੰਗੀ। ਬਾਸਕਟ ਖਾਲੀ ਕਰ ਲੂੰਗੀ ਕਿਉਂਕਿ ਬਰਤਨ ਧੋਣੇ ਹੋਣਗੇ ਰੋਟੀ ਵਾਲੇ ਵੀ। ਹੁਣ ਸਲਫ ਵਗੈਰਾ ਸਾਫ਼ ਕਰ ਲਾਂਗੇ। ਸਾਰੀਆਂ ਭੈਣਾਂ ਦਾ ਵੈਸੇ ਸਵੇਰ ਵੇਲੇ ਇਹੀ ਕੰਮ ਹੁੰਦੇ ਹੈਗੇ। ਅਤੇ ਕੜਾਹੀ 'ਚੋਂ ਸਬਜ਼ੀ ਕੱਢ ਲੂੰਗੀ ਅਤੇ ਕੜਾਹੀ ਨੂੰ ਵੀ ਖਾਲੀ ਕਰ ਲੂੰਗੀ। ਗੈਸ ਵਗੈਰਾ ਸਾਫ਼ ਕਰ ਦੇਣੇ ਚੰਗੀ ਤਰ੍ਹਾਂ। ਸਵੇਰ ਵੇਲੇ ਤਾਂ ਸਾਬਣ ਨਾਲ ਸਾਫ਼ ਕਰ ਦਈ ਤਾਂ ਦਿਨੇ ਤਾਂ ਚਲੋ ਆਪਾਂ ਜਦੋਂ ਰੋਟੀ ਬਣਾਉਣੇ ਆ ਅਤੇ ਗਿੱਲਾ ਕੱਪੜਾ ਮਾਰ ਕੇ ਸਾਫ਼ ਕਰ ਦਿੰਦੇ ਹੁੰਦੇ ਹਾਂ ਇਕੱਲਾ। ਇੱਕ ਵਾਰੀ ਐਂ ਹੁੰਦਾ ਵੀ ਸਵੇਰ ਵੇਲੇ ਚੰਗੀ ਤਰ੍ਹਾਂ ਸਾਫ਼ ਕੀਤਾ ਹੋਵੇ, ਫਿਰ ਦਿਨੇ ਤਾਂ ਗਿੱਲੇ ਕੱਪੜੇ ਨਾਲ ਹੀ ਸਾਫ਼ ਹੋ ਜਾਂਦਾ ਗਾ।
ਬਸ ਇਸ ਤੋਂ ਬਾਅਦ ਬਰਤਨ ਚੱਕ ਦੂੰਗੀ। ਹੁਣ ਮੈਨੂੰ ਐਂ ਹੁੰਦਾ ਵੀ ਜਲਦੀ ਜਲਦੀ ਕੰਮ ਕਰ ਲਾਂ, ਅਤੇ ਇੱਕ ਤਾਂ ਪ੍ਰਭ ਆ ਜਾਂਦੀ 11:15 ਵਜੇ, ਅਤੇ ਬਾਕੀ ਐਂ ਵੀ ਹੁਣ ਚਲੋ ਧੁੱਪ ਲੱਗਣ ਲੱਗ ਗਈ ਅਤੇ ਕੰਮ ਹੋ ਵੀ ਜਾਂਦਾ। ਜਦੋਂ ਜ਼ਿਆਦਾ ਧੁੰਦ ਹੁੰਦੀ ਹੈਗੀ ਤਾਂ ਉਦੋਂ ਕੰਮ ਨਹੀਂ ਹੁੰਦਾ ਗਾ ਜਲਦੀ, ਉਦੋਂ ਫਿਰ ਹੌਲੀ ਹੌਲੀ ਕੰਮ ਨਿਬੜਦਾ ਗਾ। ਜੀ ਸਲਫ ਵੀ ਸਾਫ਼ ਕਰਤੀ ਆ ਅਤੇ ਟਾਈਲਾਂ 'ਤੇ ਵੀ ਮਾਰ ਦਾਂਗੇ ਕੱਪੜਾ ਨਾਲ ਦੀ ਨਾਲ। ਕੋਈ ਨਾ ਕੋਈ ਛਿੱਟੇ ਵਗੈਰਾ ਪਾਈ ਜਾਂਦੇ ਹੈਗੇ ਜਦੋਂ ਕੋਈ ਚੀਜ਼ ਬਣਦੀ ਹੈਗੀ। ਉਸ ਤੋਂ ਬਾਅਦ ਬਸ ਹੁਣ ਬਰਤਨ ਚੱਕ ਦਿੰਦੀ ਹਾਂ ਸਾਰੇ। ਥੋੜ੍ਹੇ ਹੀ ਆ ਬਰਤਨ, ਜਦੋਂ ਆਪਾਂ ਪਹਿਲਾਂ ਚੱਕ ਦਿੰਦੇ ਹੈਗੇ ਚਾਹ ਪਾਣੀ ਵਾਲੇ ਅਤੇ ਥੋੜ੍ਹੇ ਰਹਿ ਜਾਂਦੇ ਆ ਬਰਤਨ, ਫਿਰ ਰੋਟੀ ਵਾਲੇ ਹੁੰਦੇ ਆ ਇਕੱਲੇ। ਬਸ ਇਹਨਾਂ ਨੂੰ ਚੱਕ ਕੇ ਅਤੇ ਵਾਸ਼ਿੰਗ ਮਸ਼ੀਨ ਲਾ ਦੂੰਗੀ ਪਹਿਲਾਂ ਮੈਂ। ਜਦੋਂ ਕਿਚਨ ਨੂੰ ਕੇਰਾਂ ਕਲੀਨ ਕਰ ਦਿੰਦੇ ਹਾਂ ਤਾਂ ਐਂ ਲੱਗਦਾ ਹੁੰਦਾ ਵੀ ਚਲੋ ਅੱਧਾ ਕੰਮ ਨਿਬੜ ਗਿਆ। ਕਿਚਨ ਦਾ ਕੰਮ ਹੀ ਵੱਡਾ ਹੁੰਦਾ। ਲਓ ਜੀ, ਕਿਚਨ ਦਾ ਆਪਾਂ ਸਾਰਾ ਕੰਮ ਕਰ ਲਿਆ, ਸਾਫ਼ ਕਰਤੀ ਕਿਚਨ ਅਤੇ ਉਸ ਤੋਂ ਬਾਅਦ ਮੈਂ ਵਾਸ਼ਿੰਗ ਮਸ਼ੀਨ ਲਾਤੀ ਆ। ਹੁਣ ਮੈਂ ਝਾੜੂ ਕੱਢ ਲੂੰਗੀ ਬਸ। ਬੈੱਡ ਸ਼ੀਟ ਦੂਸਰੇ ਰੂਮ ਦੀ ਵੀ ਝਾੜ ਕੇ ਵਿਛਾਤੀ ਸੀਗੀ। ਝਾੜੂ ਲਗਾ ਕੇ ਅਤੇ ਬਸ ਪੋਚਾ ਲਗਾ ਲਾਂਗੇ ਅਤੇ ਕੱਪੜੇ ਧੋ ਲਾਂਗੇ। ਅਤੇ ਨਹਾ ਮੈਂ ਅੱਜ ਸੁਬਾਹ ਹੀ ਲੈਤੀ ਸੀਗੀ, 4:30 ਵਜੇ ਉੱਠ ਖੜ੍ਹੀ ਸੀ, ਜਾਗ ਆ ਗਈ ਸੀ ਮੈਨੂੰ ਜਲਦੀ ਅੱਜ, ਅਤੇ ਨਹਾ ਕੇ ਬਸ 10 ਮਿੰਟ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਲਈ ਸੀਗੀ। ਉਸ ਤੋਂ ਬਾਅਦ ਹੀ ਪ੍ਰਭ ਨੂੰ ਉਠਾਇਆ ਸੀਗਾ। ਪੋਚਾ ਵਗੈਰਾ ਤਾਂ ਹੁਣ ਸੁਬਾਹ ਨਹੀਂ ਲੱਗਦਾ ਗਾ, ਕਿਉਂਕਿ ਠੰਡ ਹੁੰਦੀ ਹੈ, ਫਿਰ ਸੁੱਕਦਾ ਨਹੀਂ ਜਲਦੀ। ਪੱਖੇ ਛੱਡਣੇ ਹੁੰਦੇ ਆ ਅਤੇ ਪੱਖੇ ਚਲਾ ਕੇ ਅਤੇ ਫੇਰ ਹੀ ਪੋਚਾ ਸੁੱਕਦਾ ਗਾ। ਝਾੜੂ ਲਗਾ ਲੈਂਦੇ ਆਪਾਂ ਅਤੇ ਬਸ ਉਸ ਤੋਂ ਬਾਅਦ ਮੈਂ ਪੋਚਾ ਲਗਾ ਕੇ ਅਤੇ ਕੱਪੜੇ ਧੋ ਲੂੰਗੀ। ਅਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ ਜੀ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਹੌਸਲਾ ਮਿਲਦਾ ਗਾ ਵੀਡੀਓ ਹੋਰ ਬਣਾਉਣ ਦਾ। ਸਾਨੂੰ ਐਂ ਹੁੰਦਾ ਵੀ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆ ਰਹੀ ਹੈਗੀ, ਅਤੇ ਜਦੋਂ ਕਮੈਂਟ ਨਹੀਂ ਕਰਦੇ ਜੀ ਤਾਂ ਫਿਰ ਐਂ ਹੁੰਦਾ ਵੀ ਹੋ ਸਕਦਾ ਵੀਡੀਓ ਪਸੰਦ ਨਾ ਆਉਂਦੀ ਹੋਵੇ। ਅਤੇ ਲਾਈਕ ਵੀ ਬਹੁਤ ਘੱਟ ਹੁੰਦੇ ਆ ਜੀ, ਹਜੇ ਵਿਊ ਵੀ ਆ ਜਾਂਦੇ ਕੁਛ, ਅਤੇ ਜਿੰਨੇ ਵਿਊ ਹੁੰਦੇ ਓਨੇ ਲਾਈਕ ਨਹੀਂ ਹੁੰਦੇਗੇ। ਜੇਕਰ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਉਹਦੇ ਨਾਲ ਸਾਡਾ ਹੌਸਲਾ ਵੱਧਦਾ ਜੀ, ਕਿਉਂਕਿ ਵੀਡੀਓ 'ਤੇ ਵੀ ਕਾਫੀ ਟਾਈਮ ਲੱਗ ਜਾਂਦਾ, ਕੰਮਾਂ ਨੂੰ ਵੀ ਟਾਈਮ ਲੱਗਦਾ ਜਦੋਂ ਆਪਾਂ ਵੀਡੀਓ ਬਣਾਉਣੇ ਹੈਗੇ। ਬਸ ਰਿਕਵੈਸਟ ਆ ਜੀ ਤੁਹਾਨੂੰ, ਫੁੱਲ ਸਪੋਰਟ ਕਰੋ ਸਾਨੂੰ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ ਗਾ। ਲਓ ਜੀ, ਝਾੜੂ ਮੈਂ ਲਗਾ ਲਿਆ ਅਤੇ ਵੀਡੀਓ the and ਕਰਦੇ ਹਾਂ। ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।